ਹੁਣ ਗੱਲ ਕਰਾਂਗੇ justice Zora Singh ਦੀ। ਫਿਰ ਚੋਣ ਮੈਦਾਨ 'ਚ ਉਤਰਨਗੇ justice Zora Singh. ਦੱਸਦੇ ਕਿ ਫਰੀਦਕੋਟ ਤੋਂ ਆਜ਼ਾਦ ਚੋਣ ਲੜਨਗੇ justice Zora Singh. ਦੋ ਹਜ਼ਾਰ ਉੱਨੀ 'ਚ ਵੀ ਆਪ ਦੀ ਟਿਕਟ ਤੇ ਜਲੰਧਰ ਤੋਂ ਲੜੀ ਸੀਗੀ ਚੋਣ, ਪਰ ਹਾਰ ਦਾ ਸਾਹਮਣਾ ਉਹਨਾਂ ਨੂੰ ਕਰਨਾ ਪਿਆ ਸੀਗਾ। Justice Zora Singh ਨੇ ਬੇਅਦਬੀ ਕੇਸ ਦੀ ਜਾਂਚ ਕੀਤੀ ਸੀ, ਇਨਵੈਸਟੀਗੇਸ਼ਨ ਕੀਤੀ ਸੀਗੀ। ਕਾਬਲੇ ਗੌਰ ਹੈ ਕਿ ਬੇਅਦਬੀ ਕੇਸ 'ਚ ਬਣਿਆ ਸੀਗਾ ਪਹਿਲਾ Justice Zora Singh ਕਮਿਸ਼ਨ ਤੇ ਦੋ ਹਜ਼ਾਰ ਪੰਦਰਾਂ 'ਚ ਇਸ ਪੂਰੀ ਬਰਗਾੜੀ ਬੇਅਦਬੀ ਕਾਂਡ ਨੂੰ ਅੰਜਾਮ ਦਿੱਤਾ ਗਿਆ ਸੀਗਾ ਤੇ ਉਸ ਤੋਂ ਬਾਅਦ ਇੱਕ ਕਮਿਸ਼ਨ ਬਿਠਾਇਆ ਗਿਆ ਸੀਗਾ ਤੇ ਬੇਅਦਬੀ ਕੇਸ 'ਚ ਪਹਿਲਾ Justice Zora Singh ਕਮਿਸ਼ਨ ਬਿਠਾਇਆ ਗਿਆ ਸੀਗਾ। ਦੋ ਹਜ਼ਾਰ ਉੱਨੀ 'ਚ ਵੀ ਆਮ ਆਦਮੀ ਪਾਰਟੀ ਦੇ ਵੱਲੋਂ ਜਲੰਧਰ ਲੋਕ ਸਭਾ ਸੀਟ ਤੋਂ ਉਮੀਦਵਾਰ ਐਲਾਨਿਆ ਗਿਆ ਸੀਗਾ, ਪਰ ਉਹਨਾਂ ਨੂੰ ਹਾਰ ਦਾ ਸਾਹਮਣਾ ਕਰਨਾ ਪਿਆ ਸੀਗਾ ਤੇ ਹੁਣ ਉਹਨਾਂ ਦੇ ਵੱਲੋਂ ਫੈਸਲਾ ਕੀਤਾ ਗਿਆ ਹੈ ਕਿ ਆਜ਼ਾਦ ਉਮੀਦਵਾਰ ਯਾਨੀ ਕਿ ਇੰਡੀਪੈਂਡੈਂਟਲੀ ਉਹਨਾਂ ਦੇ ਵੱਲੋਂ ਚੋਣ ਲੜੀ ਜਾਏ।
ਸਰ, ਇੱਕ ਛੋਟਾ ਜਿਹਾ ਜਾਣਕਾਰੀ ਚਾਹੀਦੀ ਮੈਨੂੰ। ਇਨਫੋਰਮੇਸ਼ਨ ਮਿਲੀ ਹੈ ਕਿ ਫਰੀਦਕੋਟ ਲੋਕ ਸਭਾ ਹਲਕੇ ਤੋਂ ਤੁਸੀਂ ਆਜ਼ਾਦ ਉਮੀਦਵਾਰ ਦੇ ਤੌਰ ਤੇ ਚੋਣ ਲੜਨ ਦਾ ਡਿਕਲੇਅਰ ਕੀਤਾ ਕੋਈ।
ਮੈਂ ਹਾਂ ਸੋਚਿਆ ਹੈਗਾ, ਸੋਚ ਲੜਨ ਦੀ ਉੱਥੇ ਨਾ ਕੀ ਮੇਰਾ ਹੈ ਵਿਚਾਰ ਜ਼ਰੂਰ।
ਫਰੀਦਕੋਟ ਤੋਂ ਯਾਨੀ ਕਿ ਲੋਕ ਜਿਹੜਾ ਤੁਸੀਂ ਮਤਲਬ ਨਿਰਦਲੀਆ ਲੜੋਗੇ?
ਹਾਂ।
ਸਰ, ਇਸ ਤੋਂ ਪਹਿਲਾਂ ਜੇ ਗੱਲ ਕਰੀਏ ਤਾਂ ਤੁਸੀਂ ਆਮ ਆਦਮੀ ਪਾਰਟੀ ਜੁਆਇਨ ਕੀਤੀ ਸੀ, ਫਿਰ ਉਸ ਨਾਲ ਕਿਸ ਤਰ੍ਹਾਂ ਦੇ ਮਤਲਬ ਕੋਈ ਮਤਭੇਦ ਹੋਏ ਜਾਂ ਪਾਰਟੀ ਨੂੰ ਛੱਡ ਚੁੱਕੇ ਹੋ ਜਾਂ ਉਹਨਾਂ ਦੇ ਕੋਈ ਜਿਹੜੇ ਵੀ ਅਹੁਦੇਦਾਰੀਆਂ ਸੀ ਉਹਨਾਂ ਤੋਂ ਅਸਤੀਫਾ ਦੇ ਚੁੱਕੇ ਹੋ?
ਨਹੀਂ, ਮੈਂ ਮਤਲਬ ਦੇਖੋ, ਮੈਂ ਪਾਰਟੀ ਦੇ ਜੁਆਇਨ ਕੀਤੀ ਸੀਗੀ। ਪਾਰਟੀ ਨੂੰ ਉਸ ਟਾਈਮ ਤੇ ਜਦੋਂ ਮੈਂ ਜੁਆਇਨ ਕੀਤੀ, ਉਦੋਂ ਪਾਰਟੀ ਦੇ ਵਿੱਚ ਵੀ ਕੰਪੇਅਰ ਕਰਕੇ ਬਾਕੀ ਪਾਰਟੀਆਂ ਦਾ ਕਿਸ ਤਰ੍ਹਾਂ ਪੋਜੀਸ਼ਨ ਔਰ ਆਮ ਆਦਮੀ ਪਾਰਟੀ ਦੀ ਕੀ ਪੋਜੀਸ਼ਨ ਹੈ, ਉਸ ਟਾਈਮ ਤੇ ਵੇਖ ਕੇ ਮੈਂ ਜੁਆਇਨ ਕੀਤੀ ਸੀਗੀ ਵੀ ਕੰਪੈਰੀਟਿਵਲੀ ਇਸ party better than other party, ਠੀਕ ਹੈ।
ਜੀ ਜੀ
ਲੇਕਿਨ ਇਹ ਪਾਰਟੀ ਦੇ ਵਿੱਚ ਉਸ ਤਰ੍ਹਾਂ ਦੀ ਜਿਵੇਂ ਜਿਸ ਤਰ੍ਹਾਂ ਦੀ ਪਾਰਟੀ ਦੇ ਸੀ ਅਸੂਲ ਵਗੈਰਾ, ਪ੍ਰਿੰਸੀਪਲ, ਜਿਸ ਪਾਰਟੀ ਜਿਸ ਤਰ੍ਹਾਂ ਪਾਰਟੀ ਹੋਂਦ ਚਾਹੀ ਸੀ, ਉਹਦੇ ਮੁਤਾਬਕ ਨਹੀਂ ਚੱਲ ਰਹੀ।
ਜੀ ਜੀ ਜੀ
ਇਸ ਕਰਕੇ ਮੈਂ ਆਪਣੇ ਆਪ ਹੀ ਨਾ ਕਿ ਵੀ ਇੰਡੀਪੈਂਡੈਂਟ ਲੋਕਾਂ ਨੂੰ ਮੈਂ ਦੱਸਣਾ ਕਿ ਲੋਕਾਂ ਨੂੰ ਮਤਲਬ ਵੀ ਤੁਸੀਂ ਦੇਖ ਲਓ ਹੁਣ ਪਾਰਟੀ ਲੋਕਾਂ ਨਾਲ ਪਾਰਟੀਆਂ, ਪੋਲੀਟੀਕਲ ਪਾਰਟੀਆਂ, ਲੀਡਰ ਕਿਸ ਤਰ੍ਹਾਂ ਦਾ ਕੀ ਬਿਹੇਵ ਕਰਦੇ ਆ, ਕਿਸ ਤਰ੍ਹਾਂ ਇਹਨਾਂ ਨੂੰ ਮਹਿਸੂਸ ਕਰਦੇ ਆ।
ਜੀ ਜੀ।
ਮੇਰਾ ਬਸ ਇਹੀ ਹੈ।
ਅੱਗੇ ਵਧਾਂਗੇ ਤੇ ਗੱਲ ਕਰਾਂਗੇ ਸਿਰਸਾ ਦੀ। ਸਿਰਸਾ ਤੋਂ ਐਮਪੀ ਸੁਨੀਤਾ ਦੁੱਗਲ ਦਾ ਦਰਦ ਛਲਕਿਆ। ਸਿਰਸਾ ਤੋਂ ਟਿਕਟ ਕੱਟੇ ਜਾਣ ਤੇ ਉਹਨਾਂ ਦਾ ਦਰਦ ਸਾਹਮਣੇ ਆ ਗਿਆ। ਦਰਅਸਲ ਭਾਜਪਾ ਦੀ ਸੰਕਲਪ ਰੈਲੀ ਦੇ ਦੌਰਾਨ ਮਨੋਹਰ ਲਾਲ ਤੇ ਅਸ਼ੋਕ ਤੰਵਰ ਦੀ ਮੌਜੂਦਗੀ 'ਚ ਹੀ ਸੁਨੀਤਾ ਨੇ ਬੋਲਿਆ ਹੈ ਕਿ ਇਹ ਰੈਲੀ ਮੈਨੂੰ ਆਪਣੀ ਫੇਅਰਵੈਲ ਪਾਰਟੀ ਲੱਗਦੀ ਹੈ। ਸੁਨੀਤਾ ਦੁੱਗਲ ਨੇ ਕਿਹਾ ਕਿ ਮੇਰੀ ਤਾਂ ਨੌਕਰੀ ਵੀ ਗਈ ਤੇ ਟਿਕਟ ਵੀ ਕੱਟੀ ਗਈ। ਭਾਜਪਾ ਨੇ ਡਾਕਟਰ ਅਸ਼ੋਕ ਤੰਵਰ ਨੂੰ ਸਿਰਸਾ ਤੋਂ ਦਿੱਤੀ ਹੈ ਟਿਕਟ। ਦੱਸ ਕੇ ਕਿ ਸੁਨੀਤਾ ਦੁੱਗਲ ਸਾਲ ਦੋ ਹਜ਼ਾਰ ਚੌਦਾਂ 'ਚ ਇਨਕਮ ਟੈਕਸ ਕਮਿਸ਼ਨਰ ਦੇ ਅਹੁਦੇ ਤੋਂ ਅਸਤੀਫਾ ਦੇ ਕੇ ਭਾਜਪਾ ਸ਼ਾਮਲ ਹੋਏ ਸਨ ਤੇ ਦੋ ਹਜ਼ਾਰ ਉੱਨੀ 'ਚ ਸਿਰਸਾ ਤੋਂ ਲੋਕ ਸਭਾ ਚੋਣਾਂ ਜਿੱਤ ਸੰਸਦ ਪਹੁੰਚੇ ਸਨ, ਪਰ ਇਸ ਵਾਰ ਭਾਜਪਾ ਨੇ ਉਹਨਾਂ ਦੀ ਥਾਂ ਆਮ ਆਦਮੀ ਪਾਰਟੀ ਛੱਡ ਕੇ ਆਏ ਅਸ਼ੋਕ ਤੰਵਰ ਨੂੰ ਟਿਕਟ ਦੇ ਕੇ ਉਮੀਦਵਾਰ ਬਣਾਇਆ ਗਿਆ ਹੈ।
ਮੈਨੂੰ ਵੀ ਅੱਜ ਇਹੋ ਜਿਹਾ ਮਾਹੌਲ ਲੱਗ ਰਿਹਾ ਕਿ ਜਿਵੇਂ ਤੁਸੀਂ ਸਾਰੇ ਇੱਥੇ ਮੇਰੀ ਫੇਅਰਵੈਲ ਪਾਰਟੀ ਵਾਸਤੇ ਬੈਠੇ ਹੋਏ।
ਤੇ ਪੰਜ ਸਾਲ ਤੱਕ ਦੋ ਹਜ਼ਾਰ ਚੌਦਾਂ ਚ ਨੌਕਰੀ ਛੱਡ ਕੇ ਇਨਕਮ ਟੈਕਸ ਕਮਿਸ਼ਨਰ ਦੀ ਮੈਂ ਰਾਜਨੀਤੀ ਚ ਆਈ। ਤੇ ਉਸ ਟਾਈਮ ਮੈਨੂੰ ਯਾਦ ਹੈ ਕਿ ਮੈਨੂੰ ਸਾਡੇ ਸ਼ੀਰਸ਼ ਨੇਤਰਤਵ ਨੇ ਕਹਿ ਦਿੱਤਾ ਸੀ ਕਿ ਦੋ ਹਜ਼ਾਰ ਚੌਦਾਂ 'ਚ ਤੁਸੀਂ ਜਿਹੜਾ ਸਿਰਸਾ ਤੋਂ ਚੁਣਾਵ ਲੜਨਾ ਹੈ। ਮੈਂ ਕਿਹਾ ਠੀਕ ਹੈ ਜੀ, ਮੈਨੂੰ ਤਾਂ ਕੁਝ ਪਤਾ ਨਹੀਂ ਸੀ ਰਾਜਨੀਤੀ 'ਚ। ਉਹਨਾਂ ਨੇ ਕਿਹਾ ਕਿ ਤੁਸੀਂ ਜਾ ਕੇ ਅਰੁਣ ਜੇਟਲੀ ਜੀ ਨੂੰ ਮਿਲ ਕੇ ਆਓ, ਭੈਣ ਸੁਸ਼ਮਾ ਸਵਰਾਜ ਜੀ ਨੂੰ ਮਿਲ ਕੇ ਆਓ ਤੇ ਆਪਣੇ ਜਿਹੜੇ ਸਿਰਸਾ ਦੇ ਆਗੂ ਨੇ ਆਪਣੇ ਜਗਦੀਸ਼ ਚੋਪੜਾ ਜੀ ਉਹਨਾਂ ਨੂੰ ਮਿਲੋ ਤੇ ਆਪਣੇ ਆਦਰਨੀय ਗਣੇਸ਼ੀ ਲਾਲ ਜੀ ਉਹਨਾਂ ਨੂੰ ਮਿਲੋ। ਮੈਂ ਸਾਰਿਆਂ ਨੂੰ ਮਿਲੀ। ਉਹ ਤੋਂ ਬਾਅਦ ਉਹਨਾਂ ਨੇ ਕਿਹਾ ਕਿ ਤੁਸੀਂ ਮਨੋਹਰ ਲਾਲ ਜੀ ਨੂੰ ਵੀ ਮਿਲੋ। ਤੇ ਮੈਨੂੰ ਯਾਦ ਹੈ ਕਿ ਰੋਹਤਕ ਵਿੱਚ ਆਪਣੇ ਜਿਹੜੇ ਪੂਰਬ ਵਿੱਚ ਮੰਤਰੀ ਹੁੰਦੇ ਸੀ ਮਨੀਸ਼ ਗਰੋਵਰ ਜੀ, ਉਹਨਾਂ ਦੇ ਘਰ ਮੈਂ ਗਈ ਤੇ ਉੱਥੇ ਪਹਿਲੀ ਵਾਰ ਮੈਂ ਸਾਡੇ ਆਦਰਨੀय ਮਨੋਹਰ ਲਾਲ ਜੀ ਨੂੰ ਮਿਲੀ। ਮਨੋਹਰ ਲਾਲ ਜੀ ਮੈਨੂੰ ਕਹਿੰਦੇ ਨੇ ਕਿ ਤੁਸੀਂ ਤਾਂ ਅਫਸਰ ਸੀ, ਤੁਸੀਂ ਕਿਵੇਂ ਰਾਜਨੀਤੀ 'ਚ ਆ ਰਹੇ ਹੋ? ਮੈਂ ਕਿਹਾ ਜੀ ਮੈਨੂੰ ਸ਼ੀਰਸ਼ ਨੇਤਰਤਵ ਨੇ ਵਿਸ਼ਵਾਸ ਦਿਲਾਇਆ ਹੈ ਕਿ ਸਿਰਸਾ ਤੋਂ ਤੁਹਾਨੂੰ ਟਿਕਟ ਦੇਵਾਂਗੇ ਤਾਂ ਤੁਸੀਂ ਭਾਰਤੀ ਜਨਤਾ ਪਾਰਟੀ ਦਾ ਦਾਮਨ ਥਾਮ ਕੇ ਉੱਥੋਂ ਚੁਣਾਵ ਲੜੋ। ਉਹਨਾਂ ਨੇ ਮੈਨੂੰ ਹੱਸ ਕੇ ਕਿਹਾ ਕਿ ਰਾਜਨੀਤੀ 'ਚ ਐਵੇਂ ਹੀ ਹੁੰਦਾ, ਤੁਸੀਂ ਵੇਖ ਲਓ ਕਦੇ ਕਦੇ ਨੌਕਰੀ ਵੀ ਚਲੀ ਜਾਂਦੀ ਹੈ ਤਾਂ ਟਿਕਟ ਵੀ ਚਲੀ ਜਾਂਦੀ ਹੈ। ਉਹੀ ਗੱਲ ਬਣੀ ਮੇਰੇ ਨਾਲ, ਦੋ ਹਜ਼ਾਰ ਚੌਦਾਂ 'ਚ ਮੇਰੀ ਨੌਕਰੀ ਵੀ ਚਲੀ ਗਈ ਤੇ ਮੇਰੀ ਟਿਕਟ ਵੀ ਚਲੀ ਗਈ। ਤੇ ਉਹ ਤੋਂ ਬਾਅਦ ਫਿਰ ਮੈਨੂੰ ਕਿਹਾ ਗਿਆ ਕਿ ਤੁਸੀਂ ਚਿੰਤਾ ਨਾ ਕਰੋ, ਤੁਸੀਂ ਨੱਬੇ ਜਿਹੜੀ ਵੀ ਆਪਣੀ ਵਿਧਾਨ ਸਭਾ ਹੋਣੇ ਉੱਥੇ ਤੁਸੀਂ ਜਿੱਥੇ ਵੀ ਹੱਥ ਰੱਖੋਗੇ ਉੱਥੋਂ ਤੁਹਾਨੂੰ ਵਿਧਾਨ ਸਭਾ ਦਾ ਚੁਣਾਵ ਲੜਾਵਾਂਗੇ।